JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਰਸੋਈ ਵਿੱਚ ਖਾਣਾ ਬਣਾਉਣ ਨਾਲ ਸੰਬੰਧਿਤ ਸਮੱਗਰੀ, ਜਿਵੇਂ ਕਿ ਖੰਡ, ਘਿਓ, ਤੇਲ, ਦਾਲਾਂ, ਚਾਵਲ, ਇੱਦਾਂ ਦੀ ਸਮੱਗਰੀ, ਉਹ ਟੋਰਾਂਟੋ ਦੇ ਵਿੱਚ ਉਹਦੇ ਕੀ ਰੇਟ ਨੇ, ਉਹ ਦੱਸਾਂਗਾ। ਆਓ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਇਹ ਆ ਜੀ ਗੋਲਡ ਬਾਸਮਤੀ ਚਾਵਲ, ਇਹਦਾ ਰੇਟ 148 ਰੁਪਏ ਕਿਲੋ ਆ। ਇਹ ਟ੍ਰੈਡੀਸ਼ਨਲ ਬਾਸਮਤੀ ਚਾਵਲ ਆ, ਇਹਦਾ ਰੇਟ 229 ਰੁਪਏ ਕਿਲੋ ਆ ਟੋਰਾਂਟੋ ਦੇ ਵਿੱਚ। ਇਹ 5 ਕਿਲੋ ਦੀ ਪੈਕਿੰਗ ਆ ਜੀ ਇਹਦੀ। ਇਹ ਹੈ ਜੀ ਪ੍ਰੀਮੀਅਮ ਵਾਈਟ ਬਾਸਮਤੀ ਚਾਵਲ। ਇਹ 166 ਰੁਪਏ ਕਿਲੋ ਹੈ ਜੀ ਇੰਡੀਆ 'ਚ।
ਇਹ ਬੋਰੇ ਦਾ ਰੇਟ ਇੰਨੇ ਕੁ ਜੀ ਹੈ।
ਇਹ ਹੈ ਜੀ ਬਰਾਊਨ ਬਾਸਮਤੀ ਰਾਈਸ, ਇਹ 146 ਰੁਪਏ ਕਿਲੋ ਹੈ ਜੀ ਟੋਰਾਂਟੋ ਦੇ ਵਿੱਚ ਬਰਾਊਨ ਬਾਸਮਤੀ ਰਾਈਸ। ਇਹ ਸਾਬਤ ਮੂੰਗੀ ਹੈ ਜੀ, ਇਹ ਟੋਰਾਂਟੋ ਦੇ ਵਿੱਚ 133 ਰੁਪਏ ਕਿਲੋ ਆ। ਇਹ ਹੈ ਸਾਬਤ ਮੂੰਗੀ। ਇਹ ਹੈ ਸਾਬਤ ਮੂੰਗੀ। ਇਹ ਮਸਰਾਂ ਦੀ ਦਾਲ ਆ ਜੀ। ਇਹ ਮਸਰਾਂ ਦੀ ਦਾਲ 121 ਰੁਪਏ ਕਿਲੋ ਆ ਟੋਰਾਂਟੋ ਦੇ ਵਿੱਚ। ਮੈਂ ਇੰਡੀਅਨ ਰੂਪੀ ਦੱਸ ਰਿਹਾ। ਇਹ ਚਿੱਟੇ ਚਣੇ ਨੇ ਜੀ। ਚਿੱਟੇ ਚਣੇ 151 ਰੁਪਏ ਕਿਲੋ ਆ ਜੀ ਟੋਰਾਂਟੋ ਦੇ ਵਿੱਚ। ਇਹ ਮੈਂ ਭਾਰਤੀ ਕਰੰਸੀ ਦੇ ਰੇਟ ਦੱਸ ਰਿਹਾ ਜੀ।
ਚਨਾ ਦਾਲ।
ਇਹ ਹੈ ਜੀ ਚਨਾ ਦਾਲ, ਇਹ 78 ਰੁਪਏ ਕਿਲੋ ਆ ਜੀ। ਇੰਡੀਆ ਦੀ ਕਰੰਸੀ ਅਨੁਸਾਰ 78 ਰੁਪਏ ਕਿਲੋ ਚਨਾ ਦਾਲ ਟੋਰਾਂਟੋ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ ਚਨਾ ਦਾਲ। ਇਹ ਟੋਰਾਂਟੋ ਦੇ ਵਿੱਚ ਮੈਂ ਇੰਡੀਅਨ ਰੁਪਈਆਂ ਦੇ ਨਾਲ ਰੇਟ ਦੱਸ ਰਿਹਾ ਜੀ। ਇਹ ਅਰਹਰ ਦਾਲ ਆ ਜੀ, ਆਪਣੇ ਯੈਲੋ ਹੁੰਦੀ ਹੈ, ਪੀਲੇ ਰੰਗ ਦੀ, ਇੱਥੇ ਹਰੀ ਹੈ ਜੀ, ਗ੍ਰੀਨ ਅਰਹਰ। ਇਹ 133 ਰੁਪਏ ਕਿਲੋ ਆ ਟੋਰਾਂਟੋ ਦੇ ਵਿੱਚ, ਇੰਡੀਅਨ ਕਰੰਸੀ ਅਨੁਸਾਰ 133 ਰੁਪਏ ਕਿਲੋ। ਇਹ ਕਾਲੀ ਮਿਰਚ ਆ ਜੀ, ਕਾਲੀ ਮਿਰਚ ਟੋਰਾਂਟੋ ਦੇ ਵਿੱਚ 113 ਰੁਪਏ ਦੀ 100 ਗ੍ਰਾਮ ਆ ਜੀ। ਇੰਡੀਆ ਦੇ 113 ਦੀ 100 ਗ੍ਰਾਮ ਟੋਰਾਂਟੋ ਦੇ ਵਿੱਚ ਕਾਲੀ ਮਿਰਚ, ਇਹ ਦੇਖ ਸਕਦੇ ਹੋ ਤੁਸੀਂ।
ਇਹ ਕਾਲੀ ਮਿਰਚ ਚਾਰ ਕਿਸਮ ਦੇ ਹੋਰ ਰੰਗਾਂ ਦੇ ਵਿੱਚ ਆਉਂਦੀ ਹੈ ਜੀ। ਰੰਗ ਲਾਲ, ਚਿੱਟੀ, ਬਰਾਊਨ, ਬਲੈਕ, ਚਾਰ ਰੰਗਾਂ 'ਚ ਆਉਂਦੀ ਹੈ। 131 ਰੁਪਏ ਕਿਲੋ ਹੈ ਜੀ ਇਹ। ਆਹ ਦੇਖੋ। ਇਹ ਹਲਦੀ ਹੈ ਜੀ। ਹਲਦੀ ਇੰਡੀਆ ਦੀ ਕਰੰਸੀ ਅਨੁਸਾਰ 103 ਰੁਪਏ ਦੀ 100 ਗ੍ਰਾਮ ਆ ਜੀ ਟੋਰਾਂਟੋ ਦੇ ਵਿੱਚ। 103 ਰੁਪਏ ਦੀ 100 ਗ੍ਰਾਮ ਟੋਰਾਂਟੋ ਦੇ ਵਿੱਚ ਹਲਦੀ। ਇਹ ਕਸੂਰੀ ਮੇਥੀ ਹੈ ਜੀ। ਕਸੂਰੀ ਮੇਥੀ 95 ਰੁਪਏ ਦੀ 100 ਗ੍ਰਾਮ ਆ ਟੋਰਾਂਟੋ ਦੇ ਵਿੱਚ। ਮੈਂ ਇੰਡੀਅਨ ਕਰੰਸੀ ਦੇ ਵਿੱਚ ਦੱਸ ਰਿਹਾ ਜੀ ਰੇਟ ਇਹਨਾਂ ਦੇ, ਡਾਲਰਾਂ ਵਿੱਚ ਨਹੀਂ ਦੱਸ ਰਿਹਾ, ਇੰਡੀਅਨ ਰੁਪਈ ਨਾਲ ਦੱਸ ਰਿਹਾ ਜੀ। ਇਹ ਜੀਰਾ ਜੀ, ਇੰਡੀਆ ਦੇ 66 ਰੁਪਈਆਂ ਦਾ 100 ਗ੍ਰਾਮ ਆ ਟੋਰਾਂਟੋ ਦੇ ਵਿੱਚ। ਸਾਬਤ ਜੀਰਾ ਇੰਡੀਆ ਦੇ ਕਰੰਸੀ ਅਨੁਸਾਰ 66 ਰੁਪਈਏ ਦਾ 100 ਗ੍ਰਾਮ ਟੋਰਾਂਟੋ ਦੇ ਵਿੱਚ ਇਹ ਰੇਟ ਦੱਸ ਰਿਹਾ ਜੀ। ਇਹ ਹੈ ਜੀ ਹਰੀ ਇਲਾਇਚੀ। ਹਰੀ ਇਲਾਇਚੀ ਟੋਰਾਂਟੋ ਦੇ ਵਿੱਚ ਇੰਡੀਆ ਦੇ 243 ਰੁਪਈਏ ਦੀ 100 ਗ੍ਰਾਮ ਆ ਜੀ। ਇੰਡੀਆ ਦੀ ਕਰੰਸੀ ਅਨੁਸਾਰ 243 ਰੁਪਈਏ ਦੀ 100 ਗ੍ਰਾਮ ਹਰੀ ਇਲਾਇਚੀ। ਇਹ ਮੇਥੇ ਆ ਜੀ। ਮੇਥੇ ਇੰਡੀਆ ਦੀ ਕਰੰਸੀ ਅਨੁਸਾਰ ਟੋਰਾਂਟੋ ਦੇ ਵਿੱਚ 32 ਰੁਪਈਏ ਦੇ 100 ਗ੍ਰਾਮ ਆ ਜੀ। 32 ਰੁਪਈਏ ਦੇ 100 ਗ੍ਰਾਮ ਟੋਰਾਂਟੋ ਦੇ ਵਿੱਚ ਮੇਥੇ। ਇਹ ਗੋਲਡਨ ਯੈਲੋ ਪੀਲੇ ਰੰਗ ਦੀ ਚੀਨੀ ਹੈ ਜੀ, 120 ਰੁਪਈਏ ਦੀ ਕਿਲੋ ਹੈ ਜੀ ਟੋਰਾਂਟੋ ਦੇ ਵਿੱਚ, ਇੰਡੀਆ ਦੇ 120 ਰੁਪਏ ਕਿਲੋ। ਇਹ ਰੰਗ ਹੈ ਜੀ ਇਹਦਾ, ਗੋਲਡਨ ਯੈਲੋ। ਇਹ ਹੈ ਜੀ ਵੇਰਕਾ ਬਰਾਊਨ ਸ਼ੂਗਰ, ਇਹ 115 ਰੁਪਈਏ ਦੀ ਕਿਲੋ ਆ ਟੋਰਾਂਟੋ ਵਿੱਚ। ਵੇਰਕਾ ਬਰਾਊਨ ਸ਼ੂਗਰ 115 ਰੁਪਈਏ ਕਿਲੋ। ਇਹ ਦੇਖ ਸਕਦੇ ਹੋ ਤੁਸੀਂ, ਆਹ ਰੰਗ ਹੈ ਇਹਦਾ ਜੀ। ਇਹ ਆਰਗੈਨਿਕ ਸ਼ੂਗਰ ਆ ਜੀ, ਇਹ 179 ਰੁਪਈਏ ਕਿਲੋ ਆ ਟੋਰਾਂਟੋ ਦੇ ਵਿੱਚ। ਇੰਡੀਆ ਦੀ ਕਰੰਸੀ ਅਨੁਸਾਰ 179 ਰੁਪਈਏ ਕਿਲੋ ਟੋਰਾਂਟੋ ਦੇ ਵਿੱਚ ਆਰਗੈਨਿਕ ਸ਼ੂਗਰ। ਇਹ ਸਪੈਨਿਸ਼ ਓਲਿਵ ਆਇਲ ਹੈ ਜੀ, ਟੋਰਾਂਟੋ ਦੇ ਵਿੱਚ 985 ਰੁਪਈਏ ਦਾ ਲੀਟਰ ਆ ਜੀ। ਇਹ ਸਪੈਨਿਸ਼ ਓਲਿਵ ਆਇਲ 985 ਰੁਪਈਏ ਦਾ ਲੀਟਰ। ਇਹ ਐਕਸਟਰਾ ਲਾਈਟ ਓਲਿਵ ਆਇਲ ਆ ਜੀ, 9 ਰੁਪਈਏ ਲੀਟਰ ਆ ਟੋਰਾਂਟੋ ਦੇ ਵਿੱਚ ਇੰਡੀਆ ਦੀ ਕਰੰਸੀ ਅਨੁਸਾਰ। ਇਹ ਕੋਕੋਨਟ ਆਇਲ ਇੰਡੀਆ ਦੀ ਕਰੰਸੀ ਅਨੁਸਾਰ ਟੋਰਾਂਟੋ ਦੇ ਵਿੱਚ 472 ਰੁਪਈਏ ਕੇਜੀ।
ਕੋਕੋਨਟ ਆਇਲ 472 ਰੁਪਏ ਕੇਜੀ ਇੰਡੀਆ ਦੀ ਕਰੰਸੀ ਅਨੁਸਾਰ। ਇਹ ਹੈ ਜੀ ਦੇਸੀ ਘਿਓ, ਇੰਡੀਆ ਦੀ ਕਰੰਸੀ ਅਨੁਸਾਰ 942 ਰੁਪਏ ਦਾ ਕਿਲੋ ਹੈ ਜੀ ਦੇਸੀ ਘਿਓ ਟੋਰਾਂਟੋ ਦੇ ਵਿੱਚ। ਇਹ ਇੰਡੀਅਨ ਕਰੰਸੀ ਅਨੁਸਾਰ ਮੈਂ ਰੇਟ ਦੱਸ ਰਿਹਾ ਜੀ, 942 ਰੁਪਏ ਕਿਲੋ ਦੇਸੀ ਘਿਓ। ਇਹ ਓਲਿਵ ਦਾ ਜਾਰ 452 ਰੁਪਏ ਦਾ ਜੀ ਟੋਰਾਂਟੋ ਦੇ ਵਿੱਚ। ਇਹ ਮੈਂ ਇੰਡੀਆ ਦੀ ਕਰੰਸੀ ਅਨੁਸਾਰ ਤੁਹਾਨੂੰ ਰੇਟ ਦੱਸਿਆ ਜੀ। ਅੱਜ ਦਾ ਵੀਡੀਓ ਇੱਥੇ ਸਮਾਪਤ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।